ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਮਾਤਾ, ਪਰ ਇੱਕ ਗੱਲ ਆ ਯਾਰ ਹਨਾ, ਕੱਲ ਮਾਤਾ ਦੇ ਮਾਤਾ ਵੀ ਬੋਲੀ ਆ, ਮਾਤਾ ਦਾ ਵੀ ਦਰਦ ਝਲਕਿਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਪਰ ਇੱਕ ਗੱਲ ਮੈਂ ਅੱਜ ਕਹਿਣਾ ਚਾਹੁੰਦਾ ਹਨਾ ਵੀ ਆਪਾਂ ਨੂੰ ਵੀ ਯਾਰ ਵੀ ਕਹਿੰਦੇ ਵੀ ਪੰਥ ਨਹੀਂ ਸਾਥ ਦਿੰਦਾ, ਪੰਥ ਨੇ ਬਈ ਬਹੁਤ ਸਾਥ ਦਿੱਤਾ। ਸਤਾਰਾਂ ਤਰੀਕ ਨੂੰ ਸੀ ਜਿਹੜਾ ਆਪਣਾ ਉੱਥੇ ਇਕੱਠ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ, ਉੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਕਿੰਨੇ ਨੌਜਵਾਨ ਪਹੁੰਚੇ ਕਿੰਨੇ, ਪਰ ਉਹ ਇਕੱਠ ਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਤੇ ਜਥੇਦਾਰਾਂ ਦੇ ਅਕਾਲ ਤਖਤ ਤੇ ਆਪਣੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਹੱਥ 'ਚ ਬਾਗੀ ਗੱਲ ਸਾਰੀ ਵੀ ਚਲੋ ਉਹ ਚਲਾਉਣਗੇ। ਇਦੂ ਬਾਅਦ ਸਿਸਟਮ ਸਾਰਾ ਉਹਨਾਂ ਨੇ ਕਾਲ ਦਿੱਤੀ ਤਲਵੰਡੀ ਸਾਬੋ ਦੀ, ਇਦੂ ਬਾਅਦ ਯਾਰ ਕੋਈ ਵੀ ਨਹੀਂ ਬੋਲਿਆ ਬਾਈ ਯਾਰ ਹਨਾ। ਅਸੀਂ ਐ ਨਹੀਂ ਕਹਿੰਦੇ ਵੀ ਯਾਰ ਕੋਈ ਤਖਤ ਦੇ ਜਥੇਦਾਰ ਹਨਾ ਆਪਣੇ ਬਹੁਤ ਹੀ ਸਤਿਕਾਰਯੋਗ ਨੇ, ਪਰ ਇੱਕ ਗੱਲ ਆ, ਪਰ ਅੱਜ ਜਿਵੇਂ ਉਹਨੂੰ ਭੁੱਖ ਹੜਤਾਲ ਨੂੰ ਪੰਜ ਸਿੰਘਾਂ ਨੇ ਹੁਕਮ ਕਰਕੇ ਭੁੱਖ ਹੜਤਾਲ ਤੜਵਾਈ ਸੀ ਭਾਈ ਸਾਹਿਬ ਦੀ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਹਨਾ, ਉਵੇਂ ਹੀ ਅੱਜ ਮੈਂ ਕਹਿੰਦਾ ਵੇਲਾ ਤੇ ਵਕਤ ਦੀ ਤੇ ਸਮੇਂ ਦੀ ਵੀ ਲੋੜ ਆ ਵੀ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕਰਿਆ ਜਾਵੇ। ਵੋਟਾਂ 'ਚ ਉਹਨਾਂ ਦਾ ਪਰਿਵਾਰ ਨਹੀਂ ਮੰਨਦਾ ਵੀ ਵੋਟਾਂ 'ਚ ਨਹੀਂ ਖੜਾ ਕਰਿਆ ਜਾਣਾ ਚਾਹੀਦਾ, ਪਰ ਇੱਕ ਗੱਲ ਜ਼ਰੂਰ ਹੈ, ਜੇ ਪੰਜ ਸਿੰਘ ਸਾਹਿਬਾਨ ਹੁਕਮ ਦੇਣ ਤਾਂ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕੀਤਾ ਜਾ ਸਕਦਾ ਹਨਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਮਾਤਾ ਬਾਹਰ ਆ ਗਏ ਨੇ ਮਾਤਾ ਜੀ, ਤੇ ਜਿਹੜੇ ਨਾਲ ਦੇ ਸੀ ਮਾਤਾ ਦੇ ਹੋਰ ਉਹਨਾਂ ਦੇ ਰਿਸ਼ਤੇਦਾਰ ਸੀ ਉਹ ਵੀ ਬਾਹਰ ਆ ਚੁੱਕੇ ਨੇ। ਪਰ ਇੱਕ ਗੱਲ ਆ ਯਾਰ ਹਨਾ, ਕੱਲ ਮਾਤਾ ਦੇ ਮਾਤਾ ਵੀ ਬੋਲੀ ਆ, ਮਾਤਾ ਦਾ ਵੀ ਦਰਦ ਝਲਕਿਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਜਿਹੜੀ ਕਾਲ ਦਿੱਤੀ ਸੀ ਤਲਵੰਡੀ ਸਾਬੋ, ਪੁਲਿਸ ਨੇ ਬਥੇਰਾ ਯਤਨ ਲਾਇਆ ਵੀ ਸਾਰੀ ਸੰਗਤਾਂ ਨੂੰ ਰੋਕਿਆ ਹਨਾ, ਬਹੁਤ ਜ਼ੋਰ ਲਾਇਆ। ਪਰ ਇੱਕ ਗੱਲ ਮੈਂ ਅੱਜ ਕਹਿਣਾ ਚਾਹੁੰਦਾ ਹਨਾ ਵੀ ਆਪਾਂ ਨੂੰ ਵੀ ਯਾਰ ਵੀ ਕਹਿੰਦੇ ਵੀ ਪੰਥ ਨਹੀਂ ਸਾਥ ਦਿੰਦਾ, ਪੰਥ ਨੇ ਬਈ ਬਹੁਤ ਸਾਥ ਦਿੱਤਾ। ਸਤਾਰਾਂ ਤਰੀਕ ਨੂੰ ਸੀ ਜਿਹੜਾ ਆਪਣਾ ਉੱਥੇ ਇਕੱਠ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ, ਉੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਕਿੰਨੇ ਨੌਜਵਾਨ ਪਹੁੰਚੇ ਕਿੰਨੇ, ਪਰ ਉਹ ਇਕੱਠ ਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਤੇ ਜਥੇਦਾਰਾਂ ਦੇ ਅਕਾਲ ਤਖਤ ਤੇ ਆਪਣੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਹੱਥ 'ਚ ਬਾਗੀ ਗੱਲ ਸਾਰੀ ਵੀ ਚਲੋ ਉਹ ਚਲਾਉਣਗੇ। ਇਦੂ ਬਾਅਦ ਸਿਸਟਮ ਸਾਰਾ ਉਹਨਾਂ ਨੇ ਕਾਲ ਦਿੱਤੀ ਤਲਵੰਡੀ ਸਾਬੋ ਦੀ, ਇਦੂ ਬਾਅਦ ਯਾਰ ਕੋਈ ਵੀ ਨਹੀਂ ਬੋਲਿਆ ਬਾਈ ਯਾਰ ਹਨਾ। ਅਸੀਂ ਐ ਨਹੀਂ ਕਹਿੰਦੇ ਵੀ ਯਾਰ ਕੋਈ ਤਖਤ ਦੇ ਜਥੇਦਾਰ ਹਨਾ ਆਪਣੇ ਬਹੁਤ ਹੀ ਸਤਿਕਾਰਯੋਗ ਨੇ, ਪਰ ਇੱਕ ਗੱਲ ਆ, ਪਰ ਅੱਜ ਜਿਵੇਂ ਉਹਨੂੰ ਭੁੱਖ ਹੜਤਾਲ ਨੂੰ ਪੰਜ ਸਿੰਘਾਂ ਨੇ ਹੁਕਮ ਕਰਕੇ ਭੁੱਖ ਹੜਤਾਲ ਤੜਵਾਈ ਸੀ ਭਾਈ ਸਾਹਿਬ ਦੀ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਹਨਾ, ਉਵੇਂ ਹੀ ਅੱਜ ਮੈਂ ਕਹਿੰਦਾ ਵੇਲਾ ਤੇ ਵਕਤ ਦੀ ਤੇ ਸਮੇਂ ਦੀ ਵੀ ਲੋੜ ਆ ਵੀ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕਰਿਆ ਜਾਵੇ। ਵੋਟਾਂ 'ਚ ਉਹਨਾਂ ਦਾ ਪਰਿਵਾਰ ਨਹੀਂ ਮੰਨਦਾ ਵੀ ਵੋਟਾਂ 'ਚ ਨਹੀਂ ਖੜਾ ਕਰਿਆ ਜਾਣਾ ਚਾਹੀਦਾ, ਪਰ ਇੱਕ ਗੱਲ ਜ਼ਰੂਰ ਹੈ, ਜੇ ਪੰਜ ਸਿੰਘ ਸਾਹਿਬਾਨ ਹੁਕਮ ਦੇਣ ਤਾਂ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕੀਤਾ ਜਾ ਸਕਦਾ ਹਨਾ। ਆਪਾਂ ਨੂੰ ਪਤਾ ਹੀ ਆ ਹੁਣ ਆਪਣਾ ਮੋਹਾਲੀ ਮੋਰਚਾ ਗਾ ਬੰਦੀ ਸਿੰਘਾਂ ਵਾਲਾ, ਉਹ ਵੀ ਕੱਲ ਨੂੰ ਕੋਰਟ ਨੇ ਹੁਕਮ ਦੇ ਦਿੱਤੇ ਵੀ ਉਹਨੂੰ ਚੁਕਾਉਣਾ ਗਾ ਹਨਾ, ਉੱਥੇ ਵੀ ਆਪਾਂ ਪਹੁੰਚਾਂਗੇ ਸਾਰੇ। ਵੱਧ ਤੋਂ ਵੱਧ ਹੋਰ ਨੌਜਵਾਨਾਂ ਨੂੰ ਵੀ ਬੇਨਤੀ ਆ ਵੀ ਪਹੁੰਚੀਏ ਯਾਰ, ਨਹੀਂ ਤਾਂ ਬਈ ਹਾਲਾਤ ਆਪਣੇ ਫਿਰ ਮਾੜੇ ਹੀ ਹੋਣਗੇ ਇਦੂ ਬਾਅਦ ਆਪਾਂ ਨੂੰ ਵੀ ਪਤਾ। ਮੈਂ ਸਾਰੀ ਸੰਗਤ ਅੱਗੇ ਇੱਕ ਬੇਨਤੀ ਕਰਦਾ ਵੀ ਇੱਕ ਦਬਾਅ ਬਣਾਇਆ ਜਾਵੇ ਵੀ ਯਾਰ ਉਹਨਾਂ ਨੂੰ ਹੁਕਮ ਪੰਜ ਸਿੰਘ ਸਾਹਿਬਾਨ ਕਰਨ ਵੀ ਭਾਈ ਆਹ ਸੀਟ ਤੇ ਤੂੰ ਵੋਟ ਚੋਣਾਂ 'ਚ ਖੜਾ ਹੋਣਾ, ਤਾਂ ਕਿ ਭਾਈ ਸਾਹਿਬ ਜਲਦੀ ਤੋਂ ਜਲਦੀ ਬਾਹਰ ਆ ਜਾਣ। ਜੇ ਭਾਈ ਸਾਹਿਬ ਜਲਦੀ ਤੋਂ ਜਲਦੀ ਬਾਹਰ ਆਉਂਦੇ ਨੇ ਤਾਂ ਨਾਲ ਦੇ ਸਿੰਘ ਵੀ ਜਲਦੀ ਬਾਹਰ ਆ ਸਕਦੇ ਨੇ, ਭਾਵੇਂ ਉਹ ਡਿਬਰੂਗੜ੍ਹ ਜੇਲ੍ਹ ਵਾਲੇ ਹੋਣ, ਭਾਵੇਂ ਉਹ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਜਿਹੜੇ ਕਿ ਉਹਨਾਂ ਦੇ ਸਾਥੀ ਕੁਛ ਕੁ ਇੱਧਰ ਵੀ ਬੈਠੇ ਨੇ ਹਨਾ, ਤੇ ਹੋਰ ਵੀ ਜਿੰਨੀਆਂ ਜੇਲ੍ਹਾਂ 'ਚ ਆਪਣੇ ਨੌਜਵਾਨ ਨੇ ਉਹ ਬਾਹਰ ਆ ਜਾਣਗੇ। ਜੇ ਪੰਜ ਸਿੰਘ ਸਿੰਘ ਸਹਿਬਾਨ ਹਨਾ ਹੁਕਮ ਕਰਦੇ ਨੇ ਜਾਂ ਤਖਤ ਦਾ ਜਥੇਦਾਰ ਆਪਣਾ ਉਹ ਹੁਕਮ ਕਰਦਾ ਤਾਂ ਭਾਈ ਸਾਹਿਬ ਨੂੰ ਚੋਣਾਂ 'ਚ ਖੜਾ ਹੋਣਾ ਪਊਗਾ। ਇਹ ਵੀ ਆਪਣੇ ਸਿੱਖ ਨੌਜਵਾਨਾਂ ਨੂੰ, ਸਾਰੇ ਨੌਜਵਾਨਾਂ ਨੂੰ ਦਬਾਅ ਬਣਾਉਣਾ ਚਾਹੀਦਾ, ਹਰੇਕ ਨੂੰ ਕਹਿਣਾ ਚਾਹੀਦਾ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪ੍ਰਚਾਰ ਚਲਾਓ ਵੀ ਯਾਰ ਵੀ ਭਾਈ ਸਾਹਿਬ ਨੂੰ ਚੋਣਾਂ 'ਚ ਖੜਾ ਹੋਣਾ ਚਾਹੀਦਾ। ਨਹੀਂ ਤਾਂ ਆਪਾਂ ਨੂੰ ਪਤਾ ਵੀ ਹੁਣ ਜਿਹੜੇ ਹਾਲਾਤ ਬਣ ਰਹੇ ਨੇ ਸਿੱਖਾਂ ਲਈ ਮਾੜੇ ਬਣ ਰਹੇ ਨੇ। ਤੇ ਆਪਾਂ ਵੀ ਅਸੀਂ ਵੀ ਇਸੇ ਸਾਥ ਨਾਲ ਸਿਮਰਨਜੀਤ ਸਿੰਘ ਮਾਨ ਤੇ ਆਪਣੇ ਲੱਖੇ ਸਿਧਾਣੇ ਦਾ ਸਾਥ ਦੇ ਰਹੇ ਹਾਂ ਵੀ ਯਾਰ ਇਹ ਦੋ ਬੰਦੇ ਜਾਣ ਤਾਂ ਸ਼ਾਇਦ ਆਪਣੀ ਕੋਈ ਸਿੱਖਾਂ ਦੀ ਆਵਾਜ਼ ਚੱਕ ਸਕੇ, ਜਾਂ ਹੋਰ ਜਿੰਨੇ ਪਾਰਟੀ ਵੱਲੋਂ ਖੜੇ ਹੋਏ ਨੇ ਬੰਦੇ ਮਾਨ ਵੱਲੋਂ, ਉਹ ਹੋਰ ਬੰਦੇ ਵੀ ਆਵਾਜ਼ ਖੜੀ ਕਰ ਸਕਣ ਵੀ ਆਪਣੇ ਜਿਹੜੇ ਬੰਦੀ ਸਿੰਘ ਪਹਿਲਾਂ ਬੈਠੇ ਨੇ, ਭਾਈ ਜਗਤਾਰ ਸਿੰਘ ਜਥੇਦਾਰ ਆਪਣਾ ਜਗਤਾਰ ਸਿੰਘ ਹਵਾਰਾ ਜਾਂ ਉਹਨਾਂ ਦੇ ਹੋਰ ਸਾਥੀ ਨੇ, ਉਹ ਵੀ ਉਹ ਵੀ ਬਾਹਰ ਆ ਸਕਣ, ਤਾਂ ਹੀ ਆਉਣਗੇ ਜੇ ਆਪਾਂ ਸਿੱਖ ਨੌਜਵਾਨਾਂ ਦਾ ਸਾਥ ਦੇਵਾਂਗੇ। ਜੇ ਜਿਵੇਂ ਹੁਣ ਲੱਖੇ ਵਰਗੇ ਖੜੇ ਹੋਏ ਨੇ, ਇਹਨਾਂ ਦਾ ਆਪਾਂ ਵੋਟਾਂ 'ਚ ਸਾਥ ਦਈਏ ਜਾਂ ਸਿਮਰਜੀਤ ਮਾਨ ਹਨਾ। ਬਾਕੀ ਇੱਕ ਗੱਲ ਹੋਰ ਵੀ ਆ ਬਾਈ, ਜਿਹੜਾ ਵੀ ਆਪਣੇ ਜ਼ਿਲ੍ਹੇ 'ਚ ਮੰਨ ਲਓ ਹਨਾ ਸਾਥ ਦੇਣਾ ਚਾਹੁੰਦਾ ਹੈਗਾ, ਮੰਨ ਲਓ ਬਠਿੰਡੇ ਜ਼ਿਲ੍ਹੇ 'ਚ ਮਾਨਸਾ ਵੀ ਕਿੱਧਰ ਜਿੰਨਾ ਵੀ ਸੰਗਰੂਰ ਏਰੀਆ, ਉਹ ਆਪਾਂ ਨਾ ਇੱਕ ਨੰਬਰ ਪਾਵਾਂਗੇ, ਉਹਦੇ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਵੀ ਹਾਂ ਭਾਈ ਆਪਾਂ ਫਲਾਨੇ ਪਿੰਡ ਦੇ, ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਕਾਲ ਕਰਾਂਗੇ। ਤੇ ਮੇਰਾ ਵੀਰ ਯਾਰ ਆਪਾਂ ਨੂੰ ਇਹ ਚੀਜ਼ਾਂ ਨਾਲ ਪਤਾ ਕੀ ਗੱਲ ਆ, ਆਪਣੇ ਲੱਖ ਮਤਭੇਦ ਹੋ ਸਕਦੇ ਨੇ, ਅੰਮ੍ਰਿਤਪਾਲ ਮਹਿਰੋਂ ਨਾਲ ਆਪਣੀ ਜਮਾ ਨਹੀਂ ਬਣਦੀ, ਪਰ ਉਹ ਬੰਦੇ ਨੇ ਜਿਹੜੀਆਂ ਉਹ ਬੋਲ ਕੇ ਗਿਆ ਹਨਾ, ਠੀਕ ਆ, ਉੱਥੇ ਅੰਮ੍ਰਿਤਸਰ ਮੋਰਚੇ 'ਚ ਜਾਂ ਉਹਨੇ ਕੱਲ ਪਰਸੋਂ ਬੋਲਿਆ ਬਾਈ, ਜਮਾ ਜਾਇਜ਼ ਬੋਲਿਆ ਉਹ ਬੰਦੇ ਨੇ, ਕੋਈ ਗਲਤ ਗੱਲ ਨਹੀਂ ਬੋਲੀ। ਅਸੀਂ ਪੂਰਾ ਕਹਿੰਦੇ ਆ ਵੀ ਹਾਂ ਯਾਰ ਬੰਦੇ ਨੇ ਡਟ ਕੇ ਬੋਲਿਆ, ਭਾਵੇਂ ਸਾਡੇ ਨਿੱਜੀ ਮਤਭੇਦ ਉਹਦੇ ਨਾਲ ਲੱਖ ਹੋਣ, ਠੀਕ ਹੈ, ਪਰ ਜੇ ਉਹ ਬੰਦਾ ਬੋਲਿਆ ਨਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਮਾਤਾ, ਪਰ ਇੱਕ ਗੱਲ ਆ ਯਾਰ ਹਨਾ, ਕੱਲ ਮਾਤਾ ਦੇ ਮਾਤਾ ਵੀ ਬੋਲੀ ਆ, ਮਾਤਾ ਦਾ ਵੀ ਦਰਦ ਝਲਕਿਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਪਰ ਇੱਕ ਗੱਲ ਮੈਂ ਅੱਜ ਕਹਿਣਾ ਚਾਹੁੰਦਾ ਹਨਾ ਵੀ ਆਪਾਂ ਨੂੰ ਵੀ ਯਾਰ ਵੀ ਕਹਿੰਦੇ ਵੀ ਪੰਥ ਨਹੀਂ ਸਾਥ ਦਿੰਦਾ, ਪੰਥ ਨੇ ਬਈ ਬਹੁਤ ਸਾਥ ਦਿੱਤਾ। ਸਤਾਰਾਂ ਤਰੀਕ ਨੂੰ ਸੀ ਜਿਹੜਾ ਆਪਣਾ ਉੱਥੇ ਇਕੱਠ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ, ਉੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਕਿੰਨੇ ਨੌਜਵਾਨ ਪਹੁੰਚੇ, ਕਿੰਨੇ ਹੀ, ਪਰ ਉਹ ਇਕੱਠ ਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਤੇ ਜਥੇਦਾਰਾਂ ਦੇ ਅਕਾਲ ਤਖਤ ਦੇ ਆਪਣੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਹੱਥ 'ਚ ਬਾਗੀ ਗੱਲ ਸਾਰੀ ਵੀ ਚਲੋ ਉਹ ਚਲਾਉਣਗੇ, ਇਦੂ ਬਾਅਦ ਸਿਸਟਮ ਸਾਰਾ ਉਹਨਾਂ ਨੇ ਕਾਲ ਦਿੱਤੀ ਤਲਵੰਡੀ ਸਾਬੋ ਦੀ, ਇਦੂ ਬਾਅਦ ਯਾਰ ਕੋਈ ਵੀ ਨਹੀਂ ਬੋਲਿਆ ਬਾਈ ਯਾਰ ਹਨਾ। ਅਸੀਂ ਐ ਨਹੀਂ ਕਹਿੰਦੇ ਵੀ ਯਾਰ ਕੋਈ ਤਖਤ ਦੇ ਜਥੇਦਾਰ ਹਨਾ ਆਪਣੇ ਬਹੁਤ ਹੀ ਸਤਿਕਾਰਯੋਗ ਨੇ, ਪਰ ਇੱਕ ਗੱਲ ਆ, ਪਰ ਅੱਜ ਜਿਵੇਂ ਉਹਨੂੰ ਭੁੱਖ ਹੜਤਾਲ ਨੂੰ ਪੰਜ ਸਿੰਘਾਂ ਨੇ ਹੁਕਮ ਕਰਕੇ ਭੁੱਖ ਹੜਤਾਲ ਤੜਵਾਈ ਸੀ ਭਾਈ ਸਾਹਿਬ ਦੀ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਹਨਾ, ਉਵੇਂ ਹੀ ਅੱਜ ਮੈਂ ਕਹਿੰਦਾ ਵੇਲਾ ਤੇ ਵਕਤ ਦੀ ਤੇ ਸਮੇਂ ਦੀ ਵੀ ਲੋੜ ਆ ਵੀ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕਰਿਆ ਜਾਵੇ। ਵੋਟਾਂ 'ਚ ਉਹਨਾਂ ਦਾ ਪਰਿਵਾਰ ਨਹੀਂ ਮੰਨਦਾ ਵੀ ਵੋਟਾਂ 'ਚ ਨਹੀਂ ਖੜਾ ਕਰਿਆ ਜਾਣਾ ਚਾਹੀਦਾ, ਪਰ ਇੱਕ ਗੱਲ ਜ਼ਰੂਰ ਹੈ, ਜੇ ਪੰਜ ਸਿੰਘ ਸਾਹਿਬਾਨ ਹੁਕਮ ਦੇਣ ਤਾਂ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕੀਤਾ ਜਾ ਸਕਦਾ ਹਨਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਮਾਤਾ, ਬਾਹਰ ਆ ਗਏ ਨੇ ਮਾਤਾ ਜੀ, ਤੇ ਜਿਹੜੇ ਨਾਲ ਦੇ ਸੀ ਮਾਤਾ ਦੇ ਹੋਰ ਉਹਨਾਂ ਦੇ ਰਿਸ਼ਤੇਦਾਰ ਸੀ, ਉਹ ਵੀ ਬਾਹਰ ਆ ਚੁੱਕੇ ਨੇ। ਪਰ ਇੱਕ ਗੱਲ ਆ ਯਾਰ ਹਨਾ, ਕੱਲ ਮਾਤਾ ਦੇ ਮਾਤਾ ਵੀ ਬੋਲੀ ਆ, ਮਾਤਾ ਦਾ ਵੀ ਦਰਦ ਝਲਕਿਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਜਿਹੜੀ ਕਾਲ ਦਿੱਤੀ ਸੀ ਤਲਵੰਡੀ ਸਾਬੋ, ਪੁਲਿਸ ਨੇ ਬਥੇਰਾ ਯਤਨ ਲਾਇਆ ਵੀ ਸਾਰੀ ਸੰਗਤਾਂ ਨੂੰ ਰੋਕਿਆ ਹਨਾ, ਬਹੁਤ ਜ਼ੋਰ ਲਾਇਆ। ਪਰ ਇੱਕ ਗੱਲ ਮੈਂ ਅੱਜ ਕਹਿਣਾ ਚਾਹੁੰਦਾ ਹਨਾ ਵੀ ਆਪਾਂ ਨੂੰ ਵੀ ਯਾਰ ਵੀ ਕਹਿੰਦੇ ਵੀ ਪੰਥ ਨਹੀਂ ਸਾਥ ਦਿੰਦਾ, ਪੰਥ ਨੇ ਬਈ ਬਹੁਤ ਸਾਥ ਦਿੱਤਾ। ਸਤਾਰਾਂ ਤਰੀਕ ਨੂੰ ਸੀ ਜਿਹੜਾ ਆਪਣਾ ਉੱਥੇ ਇਕੱਠ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ, ਉੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਕਿੰਨੇ ਨੌਜਵਾਨ ਪਹੁੰਚੇ ਕਿੰਨੇ, ਪਰ ਉਹ ਇਕੱਠ ਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਤੇ ਜਥੇਦਾਰਾਂ ਦੇ ਅਕਾਲ ਤਖਤ ਦੇ ਆਪਣੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਹੱਥ 'ਚ ਬਾਗੀ ਗੱਲ ਸਾਰੀ ਵੀ ਚਲੋ ਉਹ ਚਲਾਉਣਗੇ ਇਦੂ ਬਾਅਦ ਸਿਸਟਮ ਸਾਰਾ। ਉਹਨਾਂ ਨੇ ਕਾਲ ਦਿੱਤੀ ਤਲਵੰਡੀ ਸਾਬੋ ਦੀ, ਇਦੂ ਬਾਅਦ ਯਾਰ ਕੋਈ ਵੀ ਨਹੀਂ ਬੋਲਿਆ ਬਾਈ ਯਾਰ ਹਨਾ। ਅਸੀਂ ਐ ਨਹੀਂ ਕਹਿੰਦੇ ਵੀ ਯਾਰ ਕੋਈ ਤਖਤ ਦੇ ਜਥੇਦਾਰ ਹਨਾ ਆਪਣੇ ਬਹੁਤ ਹੀ ਸਤਿਕਾਰਯੋਗ ਨੇ, ਪਰ ਇੱਕ ਗੱਲ ਆ, ਪਰ ਅੱਜ ਜਿਵੇਂ ਉਹਨੂੰ ਭੁੱਖ ਹੜਤਾਲ ਨੂੰ ਪੰਜ ਸਿੰਘਾਂ ਨੇ ਹੁਕਮ ਕਰਕੇ ਭੁੱਖ ਹੜਤਾਲ ਤੜਵਾਈ ਸੀ ਭਾਈ ਸਾਹਿਬ ਦੀ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ ਹਨਾ, ਉਵੇਂ ਹੀ ਅੱਜ ਮੈਂ ਕਹਿੰਦਾ ਵੇਲਾ ਤੇ ਵਕਤ ਦੀ ਤੇ ਸਮੇਂ ਦੀ ਵੀ ਲੋੜ ਆ ਵੀ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕਰਿਆ ਜਾਵੇ। ਵੋਟਾਂ 'ਚ ਉਹਨਾਂ ਦਾ ਪਰਿਵਾਰ ਨਹੀਂ ਮੰਨਦਾ ਵੀ ਵੋਟਾਂ 'ਚ ਨਹੀਂ ਖੜਾ ਕਰਿਆ ਜਾਣਾ ਚਾਹੀਦਾ, ਪਰ ਇੱਕ ਗੱਲ ਜ਼ਰੂਰ ਹੈ, ਜੇ ਪੰਜ ਸਿੰਘ ਸਾਹਿਬਾਨ ਹੁਕਮ ਦੇਣ ਤਾਂ ਭਾਈ ਸਾਹਿਬ ਨੂੰ ਵੋਟਾਂ 'ਚ ਖੜਾ ਕੀਤਾ ਜਾ ਸਕਦਾ ਹਨਾ। ਆਪਾਂ ਨੂੰ ਪਤਾ ਹੀ ਆ ਹੁਣ ਆਪਣਾ ਮੋਹਾਲੀ ਮੋਰਚਾ ਗਾ ਬੰਦੀ ਸਿੰਘਾਂ ਵਾਲਾ, ਉਹ ਵੀ ਕੱਲ ਨੂੰ ਕੋਰਟ ਨੇ ਹੁਕਮ ਦੇ ਦਿੱਤੇ ਵੀ ਉਹਨੂੰ ਚੁਕਾਉਣਾ ਗਾ ਹਨਾ, ਉੱਥੇ ਵੀ ਆਪਾਂ ਪਹੁੰਚਾਂਗੇ ਸਾਰੇ। ਵੱਧ ਤੋਂ ਵੱਧ ਹੋਰ ਨੌਜਵਾਨਾਂ ਨੂੰ ਵੀ ਬੇਨਤੀ ਆ ਵੀ ਪਹੁੰਚੀਏ ਯਾਰ, ਨਹੀਂ ਤਾਂ ਬਈ ਹਾਲਾਤ ਆਪਣੇ ਫਿਰ ਮਾੜੇ ਹੀ ਹੋਣਗੇ ਇਦੋਂ ਬਾਅਦ ਆਪਾਂ ਨੂੰ ਵੀ ਪਤਾ। ਮੈਂ ਸਾਰੀ ਸੰਗਤ ਅੱਗੇ ਇੱਕ ਬੇਨਤੀ ਕਰਦਾ ਵੀ ਇੱਕ ਦਬਾਅ ਬਣਾਇਆ ਜਾਵੇ ਵੀ ਯਾਰ ਉਹਨਾਂ ਨੂੰ ਹੁਕਮ ਪੰਜ ਸਿੰਘ ਸਾਹਿਬਾਨ ਕਰਨ ਵੀ ਭਾਈ ਆਹ ਸੀਟ ਤੇ ਤੂੰ ਵੋਟ ਚੋਣਾਂ 'ਚ ਖੜਾ ਹੋਣਾ, ਤਾਂ ਕਿ ਭਾਈ ਸਾਹਿਬ ਜਲਦੀ ਤੋਂ ਜਲਦੀ ਬਾਹਰ ਆ ਜਾਣ। ਜੇ ਭਾਈ ਸਾਹਿਬ ਜਲਦੀ ਤੋਂ ਜਲਦੀ ਬਾਹਰ ਆਉਂਦੇ ਨੇ ਤਾਂ ਨਾਲ ਦੇ ਸਿੰਘ ਵੀ ਜਲਦੀ ਬਾਹਰ ਆ ਸਕਦੇ ਨੇ, ਭਾਵੇਂ ਉਹ ਡਿਬਰੂਗੜ੍ਹ ਜੇਲ੍ਹ ਵਾਲੇ ਹੋਣ, ਭਾਵੇਂ ਉਹ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਜਿਹੜੇ ਕਿ ਉਹਨਾਂ ਦੇ ਸਾਥੀ ਕੁਛ ਕੁ ਇੱਧਰ ਵੀ ਬੈਠੇ ਨੇ ਹਨਾ, ਤੇ ਹੋਰ ਵੀ ਜਿੰਨੀਆਂ ਜੇਲ੍ਹਾਂ 'ਚ ਆਪਣੇ ਨੌਜਵਾਨ ਨੇ ਉਹ ਬਾਹਰ ਆ ਜਾਣਗੇ ਜੇ ਪੰਜ ਸਿੰਘ ਸਿੰਘ ਸਾਹਿਬਾਨ ਹਨਾ ਹੁਕਮ ਕਰਦੇ ਨੇ ਜਾਂ ਤਖਤ ਦਾ ਜਥੇਦਾਰ ਆਪਣਾ ਉਹ ਹੁਕਮ ਕਰਦਾ ਤਾਂ ਭਾਈ ਸਾਹਿਬ ਨੂੰ ਚੋਣਾਂ 'ਚ ਖੜਾ ਹੋਣਾ ਪਊਗਾ। ਇਹ ਵੀ ਆਪਣੇ ਸਿੱਖ ਨੌਜਵਾਨਾਂ ਨੂੰ, ਸਾਰੇ ਨੌਜਵਾਨਾਂ ਨੂੰ ਦਬਾਅ ਬਣਾਉਣਾ ਚਾਹੀਦਾ, ਹਰੇਕ ਨੂੰ ਕਹਿਣਾ ਚਾਹੀਦਾ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪ੍ਰਚਾਰ ਚਲਾਓ ਵੀ ਯਾਰ ਵੀ ਭਾਈ ਸਾਹਿਬ ਨੂੰ ਚੋਣਾਂ 'ਚ ਖੜਾ ਹੋਣਾ ਚਾਹੀਦਾ। ਨਹੀਂ ਤਾਂ ਆਪਾਂ ਨੂੰ ਪਤਾ ਵੀ ਹੁਣ ਜਿਹੜੇ ਹਾਲਾਤ ਬਣ ਰਹੇ ਨੇ ਸਿੱਖਾਂ ਲਈ ਮਾੜੇ ਬਣ ਰਹੇ ਨੇ। ਤੇ ਆਪਾਂ ਵੀ ਅਸੀਂ ਵੀ ਇਸੇ ਸਾਥ ਨਾਲ ਸਿਮਰਨਜੀਤ ਸਿੰਘ ਮਾਨ ਤੇ ਆਪਣੇ ਲੱਖੇ ਸਿਧਾਣੇ ਦਾ ਸਾਥ ਦੇ ਰਹੇ ਹਾਂ ਵੀ ਯਾਰ ਇਹ ਦੋ ਬੰਦੇ ਜਾਣ ਤਾਂ ਸ਼ਾਇਦ ਆਪਣੀ ਕੋਈ ਸਿੱਖਾਂ ਦੀ ਆਵਾਜ਼ ਚੱਕ ਸਕੇ, ਜਾਂ ਹੋਰ ਜਿੰਨੇ ਪਾਰਟੀ ਵੱਲੋਂ ਖੜੇ ਹੋਏ ਨੇ ਬੰਦੇ ਮਾਨ ਵੱਲੋਂ, ਉਹ ਹੋਰ ਬੰਦੇ ਵੀ ਆਵਾਜ਼ ਖੜੀ ਕਰ ਸਕਣ ਵੀ ਆਪਣੇ ਜਿਹੜੇ ਬੰਦੀ ਸਿੰਘ ਪਹਿਲਾਂ ਬੈਠੇ ਨੇ, ਭਾਈ ਜਗਤਾਰ ਸਿੰਘ ਜਥੇਦਾਰ ਆਪਣਾ ਜਗਤਾਰ ਸਿੰਘ ਹਵਾਰਾ ਜਾਂ ਉਹਨਾਂ ਦੇ ਹੋਰ ਸਾਥੀ ਨੇ, ਉਹ ਵੀ ਉਹ ਵੀ ਬਾਹਰ ਆ ਸਕਣ, ਤਾਂ ਹੀ ਆਉਣਗੇ ਜੇ ਆਪਾਂ ਸਿੱਖ ਨੌਜਵਾਨਾਂ ਦਾ ਸਾਥ ਦੇਵਾਂਗੇ। ਜੇ ਜਿਵੇਂ ਹੁਣ ਲੱਖੇ ਵਰਗੇ ਖੜੇ ਹੋਏ ਨੇ, ਇਹਨਾਂ ਦਾ ਆਪਾਂ ਵੋਟਾਂ 'ਚ ਸਾਥ ਦਈਏ, ਜਾਂ ਸਿਮਰਜੀਤ ਮਾਨ ਹਨਾ। ਬਾਕੀ ਇੱਕ ਗੱਲ ਹੋਰ ਵੀ ਆ ਬਾਈ, ਜਿਹੜਾ ਵੀ ਆਪਣੇ ਜ਼ਿਲ੍ਹੇ 'ਚ ਮੰਨ ਲਓ ਹਨਾ ਸਾਥ ਦੇਣਾ ਚਾਹੁੰਦਾ ਹੈਗਾ, ਮੰਨ ਲਾ ਬਠਿੰਡੇ ਜ਼ਿਲ੍ਹੇ 'ਚ, ਮਾਨਸਾ ਵੀ, ਕਿੱਧਰ ਜਿੰਨਾ ਵੀ ਸੰਗਰੂਰ ਏਰੀਆ, ਉਹ ਆਪਾਂ ਨਾ ਇੱਕ ਨੰਬਰ ਪਾਵਾਂਗੇ, ਉਹਦੇ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਵੀ ਹਾਂ ਭਾਈ ਆਪਾਂ ਫਲਾਨੇ ਪਿੰਡ ਦੇ ਹਾਂ, ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਕਾਲ ਕਰਾਂਗੇ। ਤੇ ਮੇਰਾ ਵੀਰ ਯਾਰ, ਆਪਾਂ ਨੂੰ ਇਹ ਚੀਜ਼ਾਂ ਨਾਲ ਪਤਾ ਕੀ ਗੱਲ ਆ, ਆਪਣੇ ਲੱਖ ਮਤਭੇਦ ਹੋ ਸਕਦੇ ਨੇ, ਅੰਮ੍ਰਿਤਪਾਲ ਮਹਿਰੋਂ ਨਾਲ ਆਪਣੀ ਜਮਾ ਨਹੀਂ ਬਣਦੀ, ਪਰ ਉਹ ਬੰਦੇ ਨੇ ਜਿਹੜੀਆਂ ਉਹ ਬੋਲ ਕੇ ਗਿਆ ਹਨਾ, ਠੀਕ ਆ, ਉੱਥੇ ਅੰਮ੍ਰਿਤਸਰ ਮੋਰਚੇ 'ਚ ਜਾਂ ਉਹਨੇ ਕੱਲ ਪਰਸੋਂ ਬੋਲਿਆ ਬਾਈ, ਜਮਾ ਜਾਇਜ਼ ਬੋਲਿਆ ਉਹ ਬੰਦੇ ਨੇ, ਕੋਈ ਗਲਤ ਗੱਲ ਨਹੀਂ ਬੋਲੀ। ਅਸੀਂ ਪੂਰਾ ਕਹਿੰਦੇ ਆ ਵੀ ਹਾਂ ਯਾਰ ਬੰਦੇ ਨੇ ਡਟ ਕੇ ਬੋਲਿਆ, ਭਾਵੇਂ ਸਾਡੇ ਨਿੱਜੀ ਮਤਭੇਦ ਉਹਦੇ ਨਾਲ ਲੱਖ ਹੋਣ, ਠੀਕ ਹੈ, ਪਰ ਜੇ ਉਹ ਬੰਦਾ ਬੋਲਿਆ ਨਾ ਤਾਂ ਉਹ।